ਧੰਨ ਆ ਉਹ ਭੈਣ ਸਾਡੀ ਪ੍ਰਭਜੋਤ ਕੌਰ, ਜਿਹਨੇ ਇਹਨੂੰ 5-6 ਸਾਲ ਸਾਂਭਿਆ। ਪਿਛਲੇ 4 ਸਾਲ ਤੋਂ ਤਾਂ ਪ੍ਰੋਪਰ ਹੀ ਬੈੱਡ ਤੇ ਸੀ ਤੇ ਉਸ ਭੈਣ ਨੇ ਹਰ ਤਰੀਕੇ ਨਾਲ ਇਹਦਾ ਸਾਥ ਦਿੱਤਾ।
ਮਹਾਰਾਜ ਤੰਦਰੁਸਤੀ ਬਖਸ਼ਣ ਤੁਹਾਨੂੰ ਜੀ, ਜਿਹਨੇ ਤੁਸੀਂ ਮੁੰਡੇ ਨੂੰ ਲੈ ਕੇ ਆਂਦਾ ਤਾਂ ਠੀਕ ਕੀਤਾ, ਮੈਨੂੰ ਮਿਲਾਇਆ।
ਵਾਹਿਗੁਰੂ।
ਮੈਂ ਤਰਸੀ ਪਈ ਸੀ ਜੀ ਇਹਨੂੰ ਮਿਲਣ ਨੂੰ।
ਧੰਨਵਾਦ ਮਾਂ।
ਤਰਸੀ ਪਈ ਸੀ।
ਬਸ ਉਹ ਗੁਰੂ ਨੇ ਤੇਰੀ ਸੁਣੀ ਹੈ ਮਾਂ, ਤੇਰੀਆਂ ਅਸੀਸਾਂ, ਤੇਰੀਆਂ ਦੁਆਵਾਂ ਨੇ ਇਹਨੂੰ ਇੱਥੇ ਲਿਆਂਦਾ, ਅਸੀਂ ਨਹੀਂ ਲਿਆਂਦਾ। ਸਾਡੀ ਕੀ ਔਕਾਤ ਮਾਂ, ਅਸੀਂ ਕਨੇਡਾ ਜਾ ਸਕੀਏ, ਕਿਸੇ ਨੂੰ ਲੈ ਕੇ ਆਉਣਾ ਤਾਂ ਦੂਰ ਦੀ ਗੱਲ ਆ, ਹਨਾ?
ਤੜਫੀ ਪਈ।
ਇਹ ਉਹੀ ਕਰਦਾ। ਉਹਨੇ ਮਹਾਰਾਜ ਨੇ ਕਿਰਪਾ ਕੀਤੀ, ਉਹਨੇ ਇਹਦੀਆਂ ਟਿਕਟਾਂ ਲਵਾਈਆਂ, ਉਹਨੇ ਸਾਨੂੰ ਭੇਜਿਆ, ਉਹੀ ਕਰਵਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਸੰਦੀਪ ਇੱਥੇ ਆਏ ਨੂੰ ਹਜੇ, ਨਛੱਤਰ ਸਿੰਘ ਗਿੱਲ ਉਰਫ ਸੰਦੀਪ, ਚਿਹਰੇ ਦਾ ਤੇ ਉਹਦੇ ਚਿਹਰੇ ਦੇ ਹਾਵ ਭਾਵ ਆਪਣੇ ਆਪ 'ਚ ਬਿਆਨ ਕਰ ਰਹੇ ਆ। ਇੱਕ ਮਾਂ ਜਦੋਂ ਮਾਂ ਨਾਲ ਖੜ ਜਾਂਦੀ ਆ ਤਾਂ ਰੱਬ ਆ ਖੜਦਾ ਨਾਲ, ਤੇ ਮਾਂ ਨਾਲ ਆ। ਤੇ ਉੱਥੇ ਇਹਦੇ ਵਰਡਿੰਗ ਸੀ, ਜਿੱਦਣ ਅਸੀਂ ਪਹਿਲੇ ਦਿਨ ਇਹਨੂੰ ਘਰੋਂ ਲੈ ਕੇ ਗਏ ਸੀਗੇ, ਕਹਿੰਦਾ ਮੈਨੂੰ 1.5 ਸਾਲ ਹੋ ਗਿਆ ਮੈਂ ਨਹਾਤਾ ਨਹੀਂ। ਇੱਥੇ ਆ ਕੇ ਪਹਿਲਾਂ ਤਾਂ ਆਪ ਇਸ਼ਨਾਨ ਕੀਤਾ ਇਹਨੇ, ਆਪ ਨਹਾਤਾ, ਲੈਟਰਿਨ ਬਾਥਰੂਮ ਵੀ ਆਪ ਜਾਂਦਾ, ਉੱਥੇ ਵਾਸ਼ਰੂਮ ਵੀ ਬੋਤਲ 'ਚ ਹੀ ਕਰ ਦਿੰਦਾ ਸੀ। ਪਰ ਇੱਥੇ ਆਉਣ ਨਾਲ ਹੀ, ਆਪਣੀ ਜ਼ਮੀਨ ਤੇ, ਆਪਣੀ ਧਰਤੀ ਤੇ, ਆਪਣਿਆਂ ਦੇ ਵਿੱਚ ਆਉਣ ਨਾਲ ਹੀ 50% ਠੀਕ ਹੋ ਗਿਆ ਸੰਦੀਪ। ਕਿਉਂਕਿ ਜਿਹੜੀ ਆਪਣੇ ਆਪ ਅੰਦਰੋਂ ਜਿਹੜੀ ਹੀਲਿੰਗ ਹੁੰਦੀ ਆ, ਉਹਦਾ ਇੱਕੋ ਹੀ ਇੱਕ ਹੱਲ ਆ, ਆਪਣਿਆਂ ਦੇ ਨਾਲ ਰਹਿਣਾ, ਆਪਣੇਪਣ ਦੀ ਉਹਨੂੰ ਸਪੋਰਟ ਮਿਲਣੀ। ਤੇ ਅਸੀਂ ਇਹਨੂੰ ਵੀਰ ਨੂੰ ਦਵਾਈ ਤੋਂ ਬਿਨਾਂ ਹੀ ਇਸ ਗੱਲ ਦਾ ਭਰੋਸਾ ਦਵਾਇਆ ਸੀ ਵੀ ਤੂੰ ਠੀਕ ਹੋ ਸਕਦਾ, ਬਸ ਸਿਰਫ ਆਪਣੇ ਆਪ ਨੂੰ ਇੱਕ ਪੋਜ਼ਿਟਿਵ ਰੱਖਣਾ ਵੀ ਅਸੀਂ ਤੇਰੇ ਨਾਲ ਆ। ਉੱਥੇ ਹੁਣ ਇਕੱਲਾ ਪਿਆ ਸੀ, ਨਾਲ ਦੇ ਕਮਰੇ 'ਚ ਹੀ ਰਿਸ਼ਤੇਦਾਰ ਵੀ ਰਹਿੰਦੇ ਸੀ, ਪਰ ਹੁਣ ਇਹਨੇ ਆਉਣਾ ਸੀ, ਇਹ ਪੁੱਛ ਰਿਹਾ ਵੀ ਵੀਰੇ ਨੂੰ ਮਿਲਣਾ ਸੀ ਮੈਂ, ਉਹ ਕੰਮ ਤੇ ਚਲਾ ਗਿਆ ਸੀ। ਯਾਨੀ ਕਿ ਸਮਾਂ ਹੀ ਹੈ ਨਹੀਂ ਉੱਥੇ ਲੋਕਾਂ ਕੋਲੇ। ਅਸੀਂ ਕਿਸੇ ਨੂੰ ਉਹ ਨਹੀਂ ਕਹਿੰਦੇ ਵੀ ਮਾੜਾ ਚੰਗਾ, ਲੋਕਾਂ ਕੋਲੇ ਸਮਾਂ ਹੀ ਹੈ ਨਹੀਂ। ਪਰ ਇੱਕ ਧੰਨ ਆ ਉਹ ਭੈਣ ਸਾਡੀ ਪ੍ਰਭਜੋਤ ਕੌਰ, ਜਿਹਨੇ ਇਹਨੂੰ 5-6 ਸਾਲ ਸਾਂਭਿਆ। ਪਿਛਲੇ 4 ਸਾਲ ਤੋਂ ਤਾਂ ਪ੍ਰੋਪਰ ਹੀ ਬੈੱਡ ਤੇ ਸੀ ਤੇ ਉਸ ਭੈਣ ਨੇ ਹਰ ਤਰੀਕੇ ਨਾਲ ਇਹਦਾ ਸਾਥ ਦਿੱਤਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਹੁਣ ਇਹ ਮਾਂ ਦਾ ਪੁੱਤ ਠੀਕ ਹੋ ਕੇ।
ਮਹਾਰਾਜ ਤੰਦਰੁਸਤੀ ਬਖਸ਼ਣ ਤੁਹਾਨੂੰ ਜੀ, ਜਿਹਨੇ ਤੁਸੀਂ ਮੁੰਡੇ ਨੂੰ ਲੈ ਕੇ ਆਂਦਾ ਤਾਂ ਠੀਕ ਕੀਤਾ, ਮੈਨੂੰ ਮਿਲਾਇਆ।
ਵਾਹਿਗੁਰੂ।
ਮੈਂ ਤਰਸੀ ਪਈ ਸੀ ਜੀ ਇਹਨੂੰ ਮਿਲਣ ਨੂੰ।
ਧੰਨਵਾਦ ਮਾਂ।
ਤਰਸੀ ਪਈ ਸੀ।
ਬਸ ਉਹ ਗੁਰੂ ਨੇ ਤੇਰੀ ਸੁਣੀ ਹੈ ਮਾਂ, ਤੇਰੀਆਂ ਅਸੀਸਾਂ, ਤੇਰੀਆਂ ਦੁਆਵਾਂ ਨੇ ਇਹਨੂੰ ਇੱਥੇ ਲਿਆਂਦਾ, ਅਸੀਂ ਨਹੀਂ ਲਿਆਂਦਾ। ਸਾਡੀ ਕੀ ਔਕਾਤ ਮਾਂ, ਅਸੀਂ ਕਨੇਡਾ ਜਾ ਸਕੀਏ, ਕਿਸੇ ਨੂੰ ਲੈ ਕੇ ਆਉਣਾ ਤਾਂ ਦੂਰ ਦੀ ਗੱਲ ਆ, ਹਨਾ?
ਤੜਫੀ ਪਈ।
ਇਹ ਉਹੀ ਕਰਦਾ। ਉਹਨੇ ਮਹਾਰਾਜ ਨੇ ਕਿਰਪਾ ਕੀਤੀ, ਉਹਨੇ ਇਹਦੀਆਂ ਟਿਕਟਾਂ ਲਵਾਈਆਂ, ਉਹਨੇ ਸਾਨੂੰ ਭੇਜਿਆ, ਉਹੀ ਕਰਵਾ ਰਿਹਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।